ਅੱਜ ਤੁਸੀਂ ਵੇਖੋ, ਕਈ ਕਈ ਪਰਿਵਾਰ ਆਪਣੇ ਪਰਿਵਾਰਾਂ ਨੂੰ ਲੈ ਕੇ ਬਾਬਿਆਂ ਕੋਲ ਜਾਂਦੇ ਆ। ਬਾਬਾ ਜੀ, ਸਾਡੇ ਘਰ 'ਚ ਸਾਡੇ ਨੂੰਹ ਪੁੱਤ ਲੜਦੇ ਆ, ਸਾਡੇ ਭਰਾਵਾਂ ਭਰਾਵਾਂ ਦੀ ਨਹੀਂ ਬਣਦੀ, ਕੋਈ ਦੱਸੋ ਸਾਨੂੰ, ਕੋਈ ਗੁਰ ਦੱਸੋ। ਤੇ ਜੇ ਉਹ ਅੱਗੇ ਇਹ ਕਹਿਣ ਵੀ ਸਾਡੇ ਡੇਰੇ 'ਚ ਕਿਹੜੀ ਲੜਾਈ ਹੈ ਨਹੀਂ, ਸਾਡੇ ਤੇ ਆਪਣੇ ਡੇਰੇ 'ਚ ਲੜਾਈ ਬਹੁਤ ਹੈ। ਕਿਉਂ ਜੀ, ਡੇਰਿਆਂ 'ਚ ਲੜਾਈ ਹੈ ਨਹੀਂ? ਡੇਰਿਆਂ ਵਿੱਚ ਤਾਂ ਇੰਨੀ ਲੜਾਈ ਹੈ ਵੀ ਉੱਥੇ ਤੇ ਕਈ ਵਾਰੀ ਪੁਲਿਸ ਕੇਸ ਹੋ ਜਾਂਦੇ ਆ, ਮੁਕੱਦਮੇ ਚੱਲਦੇ ਆ, ਪਰ ਸਾਡੇ ਲੋਕ ਫੇਰ ਵੀ ਉਹਨਾਂ ਕੋਲ ਤੁਰੇ ਫਿਰਦੇ, ਕਾਂਟੋ ਕਲੇਸ਼ ਪਾ ਕੇ ਜਾ ਕੇ, ਬਾਬਾ ਜੀ ਕਿਰਪਾ ਕਰੋ ਸਾਡੇ ਤੇ। ਪਰ ਸਮਝਾਵੇ ਕਿਹੜਾ ਸਾਨੂੰ? ਇੱਥੇ ਤੇ ਅੰਧੀ ਰਈਅਤ ਗਿਆਨ ਵਿਹੂਣੀ ਭਾ ਭਰੇ ਮੁਰਦਾਰ। ਜਿਨ੍ਹਾਂ ਤੇ ਖੁਦ ਬਾਬਿਆਂ ਤੇ ਕੇਸ ਚੱਲਦੇ ਆ, ਲੋਕ ਉਹਨਾਂ ਕੋਲੋਂ ਆਪਣੇ ਸਮੱਸਿਆਵਾਂ ਕੇਸਾਂ ਦੀਆਂ ਹੱਲ ਕਰਨਾ ਚਾਹੁੰਦੇ ਆ। ਗੁਰੂ ਦੇ ਹੁੰਦਿਆਂ ਇੱਕ ਮੈਂ ਬੇਨਤੀ ਕਰਨੀ ਚਾਹੁੰਦਾ, ਸਾਡਾ ਗੁਰੂ ਪੂਰਾ ਹੈ। ਆਪਣੇ ਗੁਰੂ ਦੇ ਹੁੰਦਿਆਂ ਮੈਨੂੰ ਕਿਸੇ ਹੋਰ ਕੋਲ ਜਾਣ ਦੀ ਜ਼ਰੂਰਤ ਨਹੀਂ ਹੈ। ਸਾਚੇ ਸਾਹਿਬਾ, ਸਾਰੇ ਬੋਲੋ, ਸਾਚੇ ਸਾਹਿਬਾ ਕਿਆ ਨਾਹੀ ਘਰ ਤੇਰਾ, ਘਰ ਤਾਂ ਤੇਰਾ ਹੈ, ਸਭ ਕੁਛ ਹੈ, ਜਿਸ ਦੇਹ ਸੋ ਪਾਵੇ। ਹੇ ਮੇਰੇ ਸੱਚਿਆ ਸਾਹਿਬਾ, ਕੀ ਨਹੀਂ ਹੈਗਾ ਤੁਹਾਡੇ ਘਰ 'ਚ? ਮੈਨੂੰ ਤੁਹਾਡੇ ਹੁੰਦਿਆਂ ਕਿਸੇ ਹੋਰ ਦੀ ਸਿੱਖਿਆ ਦੀ ਜ਼ਰੂਰਤ ਹੈ ਹੀ ਨਹੀਂ। ਤੁਸੀਂ ਮੇਰੇ ਪੂਰੇ ਗੁਰੂ ਹੋ। ਮੈਂ ਤੁਹਾਡੇ ਕੋਲੋਂ ਹਰ ਇੱਕ ਚੀਜ਼ ਦੀ ਸਿੱਖਿਆ ਲੈ ਕੇ ਆਪਣੀ ਜ਼ਿੰਦਗੀ ਨੂੰ ਖੂਬਸੂਰਤ ਬਣਾਉਣਾ ਹੈ। ਪਾਤਸ਼ਾਹ ਜੀ ਨੇ ਹਰ ਪੱਖ ਦਾ ਗਿਆਨ ਦਿੱਤਾ ਸਾਨੂੰ। ਵੇਖੋ ਕਿੰਨੇ ਪਿਆਰੇ ਬਚਨ ਕਹੇ, ਮਾਤਾ ਮਤ, ਗੁਰੂ ਵੱਲੋਂ ਮਿਲੀ ਹੋਈ ਸ੍ਰੇਸ਼ਟ ਸਿੱਖਿਆ ਜਿਹੜੀ ਮੇਰੇ ਮਨ ਦੀ ਮਾਂ ਬਣ ਜਾਏ। ਮਾਤਾ ਮਤ, ਗੁਰੂ ਦੀ ਮੱਤ ਜਿਹਨੂੰ ਆਪਾਂ ਕਹਿੰਦੇ ਆ, ਗੁਰੂ ਵੱਲੋਂ ਮਿਲੀ ਹੋਈ ਸ੍ਰੇਸ਼ਟ ਸਿੱਖਿਆ ਮੇਰੇ ਮਨ ਦੀ ਮੱਤ ਮਾਂ ਬਣ ਜਾਏ। ਤੇ ਪਿਤਾ ਸੰਤੋਖ, ਜਿਹੜਾ ਸਬਰ ਸੰਤੋਖ ਹੈ ਮੇਰੇ ਮਨ ਦਾ ਪਿਓ ਬਣ ਜਾਏ। ਸਤ ਭਾਈ ਕਰ ਇਹ ਵਿਸੇਖ, ਲੋਕ ਭਲਾਈ ਦੇ ਕੰਮ ਮੇਰੇ ਮਨ ਦੇ ਭੈਣ ਭਰਾ ਬਣ ਜਾਣ। ਸਤ ਭਾਈ ਕਰ ਇਹ ਵਿਸੇਖ। ਪਾਤਸ਼ਾਹ ਕਹਿੰਦੇ ਕਹਿਣਾ ਹੈ ਕਿਛ ਕਹਿਣ ਨਾ ਜਾਏ, ਤਉ ਕੁਦਰਤ ਕੀਮਤ ਨਹੀਂ ਪਾਏ। ਸ਼ਰਮ ਸੁਰਤ ਦੋਏ ਸਸੁਰ ਭਏ, ਆਪਣੀ ਉੱਚੀ ਸੁਰਤ ਨੂੰ ਆਪਣੇ ਮਨ ਦੀ ਸੱਸ ਬਣਾ ਲਾ, ਉਦਮ ਨੂੰ ਸਹੁਰਾ ਬਣਾ ਲਾ। ਇਹ ਗੁਣ ਨੇ ਸਾਧ ਸੰਗਤ ਜੀ। ਉਦਮ ਹੋ ਗਿਆ, ਉੱਚੀ ਸੁਰਤ ਹੋ ਗਈ, ਗੁਰੂ ਵੱਲੋਂ ਮਿਲੀ ਮੱਤ ਹੋ ਗਈ, ਸੰਤੋਖ, ਇਹ ਗੁਣ ਨੇ ਸਾਰੇ। ਇਹ ਆ ਸਾਡੇ ਅਸਲੀ ਰਿਸ਼ਤੇਦਾਰ। ਸ਼ਰਮ ਸੁਰਤ ਦੋਏ ਸਸੁਰ ਭਏ ਤੇ ਕਰਨੀ ਕਾਮਣ। ਕਰਨੀ ਕਹਿੰਦੇ ਨੇ ਆਚਰਣ ਨੂੰ, ਕਿਰਦਾਰ ਨੂੰ, ਕਰੈਕਟਰ ਨੂੰ, ਇਹਨੂੰ ਆਪਣੇ ਮਨ ਦੀ ਵਹੁਟੀ ਬਣਾ ਲਾ, ਇਸਤਰੀ ਬਣਾ ਲਾ। ਕਰਨੀ ਕਾਮਣ ਕਰ ਮਨ ਲਏ ਤੇ ਸਾਹਾ ਸੰਜੋਗ। ਤੇਰਾ ਗੁਰੂ ਨਾਲ ਮਿਲਾਪ ਜਿਹੜਾ ਵਾ ਨਾ, ਇਹ ਸਾਹਾ ਸੋਧਿਆ ਹੋਵੇ। ਜਿਵੇਂ ਤੁਸੀਂ ਵੇਖੋ ਜਦੋਂ ਆਪਣੇ ਸਾਹਾ ਸੋਧਿਆ ਜਾਂਦਾ, ਕੋਈ ਖੁਸ਼ੀ ਗਮੀ ਵੀ ਆ ਜੇ ਆਪਣੇ ਘਰ 'ਚ, ਆਪਾਂ ਉਹ ਸਮਾਂ ਟਾਲਦੇ ਨਹੀਂ, ਆਪਾਂ ਕਹਿੰਦੇ ਆ ਵੀ ਆਪਾਂ ਵਿਆਹ ਕਰਕੇ ਲੈ ਆਉਣਾ, ਸਾਹੇ ਨੂੰ ਆਪਾਂ ਅੱਗੇ ਨਹੀਂ ਟਾਲਦੇ। ਜਿਵੇਂ ਮਿੱਥਿਆ ਹੋਇਆ ਸਮਾਂ ਨਹੀਂ ਆਪਾਂ ਟਾਲਦੇ, ਇਦਾਂ ਹੀ ਗੁਰੂ ਨੂੰ ਮਿਲਣ ਵਾਲੇ ਸਮੇਂ ਨੂੰ ਖੁੰਝਾ ਨਾ, ਉਸ ਮਿੱਥੇ ਹੋਏ ਸਮੇਂ ਤੇ ਆਪਣੇ ਗੁਰੂ ਨਾਲ ਸਾਂਝ ਪਾ। ਸਾਹਾ ਸੰਜੋਗ ਵਿਆਹ ਵਿਜੋਗ, ਆਪਣੇ ਮਨ ਨੂੰ ਬੁਰਿਆਂ ਕੰਮਾਂ ਤੋਂ ਰੋਕਣਾ, ਤੁਹਾਡਾ ਸੱਚ ਨਾਲ ਵਿਆਹ ਹੋਏਗਾ। ਸੱਚ ਸੰਤਤ, ਇਹਦੇ ਵਿੱਚੋਂ ਸੱਚ ਰੂਪੀ ਸੰਤਾਨ ਪੈਦਾ ਹੋਏਗੀ। ਸੱਚ ਸੰਤਤ, ਸੰਤਤ ਕਹਿੰਦੇ ਸੰਤਾਨ ਨੂੰ। ਸੱਚ ਸੰਤਤ ਕਹੋ ਨਾਨਕ ਜੋਗ, ਇਹ ਹੈ ਰੱਬ ਦਾ ਮਿਲਾਪ।